ਦਸਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਸਾਹਿਬਜ਼ਾਦਿਆਂ ਬਾਬਾ ਜ਼ੁਰਾਵਰ ਸਿੰਘ ਬਾਬਾ ਫਤੇ ਸਿੰਘ ਅਤੇ ਮਾਤਾ ਗੁਜਰ ਕੌਰ ਜੀ ਦੀ ਸ਼ਹਾਦਤ ਮਗਰੋਂ ਉਨ੍ਹਾਂ ਦੇ ਅੰਤਿਮ ਸੰਸਕਾਰ ਲਈ ਸਰਹੰਦ ਸੂਬੇ ਦੇ ਵਜ਼ੀਰ ਕੋਲੋਂ ਸੋਨੇ ਦੀਆਂ ਮੋਹਰਾ ਖੜੀਆਂ ਵਿਛਾ ਕੇ ਜਗਾ ਪ੍ਰਾਪਤ ਕਰਨ ਵਾਲੇ ਗੁਰੂ ਘਰ ਦੇ ਨਿਸ਼ਕਾਮ ਸੇਵਕ ਦੀਵਾਨ ਟੋਡਰ ਮਲ ਜੀ ਦੀ ਰਿਹائش ਕਾ ਜਿਸ ਨੂੰ ਜਹਾਜ਼ੀ ਹਵੇਲੀ ਦੇ ਨਾਂ ਦੇ ਨਾਲ ਵੀ ਜਾਣਿਆ ਜਾਂਦਾ ਹੈ ਇਸ ਜਹਾਜ਼ੀ ਹਵੇਲੀ ਦੀ ਉਸਾਰੀ ਦਾ ਕੰਮ ਹੁਣ ਜੰਗੀ ਪੱਧਰ ਤੇ ਸ਼ੁਰੂ ਹੋ ਗਿਆ ਹੈ ਹਵੇਲੀ ਦੀ ਸਾਮ ਸੰਭਾਲ ਕਰ ਰਹੀ ਦਿਵਾਨ ਟੋਡਰ ਮਲ ਵਿਰਾਸਤੀ ਫਾਊਂਡੇਸ਼ਨ ਵੱਲੋਂ ਦਿੱਲੀ ਦੀ ਕਨਜ਼ਰਵੇਸ਼ਨ ਹੈਰੀਟੇਜ ਏਜੰਸੀ ਨੂੰ ਸੌਂਪੇ ਗਏ ਕੰਮ ਦੌਰਾਨ ਕੀਤੀ ਗਈ ਖੁਦਾਈ ਵਿੱਚੋਂ ਵੋਟਰ ਲਾਈਨ ਨਿਕਲ ਕੇ ਸਾਹਮਣੇ ਆਈ ਹੈ ਜੋ ਹਵੇਲੀ ਜੋ ਹੁੰਦੀ ਹੋਈ スイミングプール ਨੂੰ ਟੱਚ ਕਰਦੀ ਹੈ ਮੰਨਿਆ ਇਹ ਹੀ ਜਾ ਰਿਹਾ ਹੈ ਕਿ ਇਹ ਦੀਵਾਨ ਟੋਡਰ ਮਲ ਵੱਲੋਂ ਹੀ ਤਿਆਰ ਕਰਵਾਈ ਗਈ ਸੀ ਫਾਊਂਡੇਸ਼ਨ ਦੇ ਪ੍ਰਧਾਨ ਲਖਵਿੰਦਰ ਸਿੰਘ ਨੇ ਦੱਸਿਆ ਕਿ ਲਖਨਊ ਦੀ ਟੈਕਨੀਕਲ ਟੀਮ ਵੱਲੋਂ ਜਹਾਜ਼ੀ ਹਵੇਲੀ ਵਾਲੀ ਸਾਰੀ ਥਾਂ ਨੂੰ ਸਕੈਨ ਕੀਤਾ ਗਿਆ ਤਾਂ ਜੋ ਪਤਾ ਚੱਲ ਸਕੇ ਕਿ ਇਸ ਜਗ੍ਹਾ ਤੇ ਕੀ ਕੀ ਹੋ ਸਕਦਾ ਹੈ ਅਸੀਂ ਇੱਕ ਟੀਮ ਲਖਨਊ ਤੋਂ ਇੱਕ ਪੂਰੀ ਟੈਕਨੀਕਲ ਟੀਮ ਜਿਹੜੀ ਕੰਪਨੀ ਕੰਮ ਕਰ ਰਹੀ ਹੈ ਉਹਨਾਂ ਵੱਲੋਂ ਆਰਟੀਆਰਟੀਕ ਵੱਲੋਂ ਤੇ ਇੱਥੇ ਇਹਨੂੰ ਸਕੈਨ ਕੀਤਾ ਗਿਆ ਸੀ ساری ਧਰਤੀ ਨੂੰ ਵੀ ਇੱਥੇ ਕੀ ਕੀ ਹੋ ਸਕਦਾ ਹੈ ਤੇ ਇਹਦੇ ਵਿੱਚ ਦਵਾਨ ਟੋਡਰ ਮਲਜੀ ਦੇ ਸਮੇਂ ਦਾ ਜਿਹੜੀ ਆ ਵਾਟਰਲੈਂਡ ਹੈਗੀ ਆ ਇਹ ਨਿਕਲੀ ਹੈਗੀ ਆ ਜੋ ਸਬਿੰਗ ਪੂਲ ਨੂੰ ਅੱਗੇ ਟੱਚ ਕਰਦੀ ਹੈ ਇਹ ਮਤਲਬ ਕਿ ਬਹੁਤ ਇਤਿਹਾਸਕ ਚੀਜ਼ ਹੈ ਜਿਹੜੀ ਜਿਹੜੀ ਇਹ ਆਪਾਂ ਆਪਾਂ ਦੇਖ ਰਿਹਾ ਕਿਉਂਕਿ ਉਹ ਸਮੇਂ ਦੀ ਹੈ ਜਦੋਂ ਦਵਾਨ ਟੋਡਰ ਮਲਜੀ ਨੇ ਆਪਣੇ ਹੱਥੀਂ ਸਾਰਾ ਕਾਰਜ ਤਿਆਰ ਕਰਵਾਇਆ ਆ ਆਸ ਕਰਦੇ ਆ ਕਿ ਅਸੀਂ ਇਹ ਕਾਰਜ ਨੂੰ ਮਹਾਰਾਜ ਕਿਰਪਾ ਕਰੇ ਕਿ ਸੇਤੀ ਸੰਪੂਰਨ ਕਰਕੇ ਇਹ ਟੂਰਿਸਟ ਜਗਾ ਜਿੱਥੇ ਧਰਮ ਦਾ ਸੰਦੇਸ਼ ਦੇਗੀ ਉਥੇ ਮਨੁੱਖਤਾ ਦਾ ਸਾਂਝੀਵਾਲ ਦਾ ਸੰਦੇਸ਼ ਦੇਗੀ ਜਹਾਜ਼ ਹਵੇਲੀ ਦੀ ਖੁਦਾਈ ਤੇ ਨਿਰਮਾਨ ਕਾਰਜ ਕਰ ਰਹੇ ਇੰਜੀਨੀਅਰ ਨੇ ਦੱਸਿਆ ਕਿ ਟੈਕਨੀਕਲ ਟੰਗ ਨਾਲ ਕੀਤੀ ਗਈ ਸਕੈਨਿੰਗ ਦੌਰਾਨ ਪਤਾ ਲੱਗ ਗਿਆ ਹੈ ਕਿ ਹਵੇਲੀ ਦਾ ਕਿੱਥੇ ਕੀ ਕੀ ਟਾਂਚਾ ਮੌਜੂਦ ਹੈ। ਉਹਨਾਂ ਦੱਸਿਆ ਕਿ ਇਸੇ ਤਰ੍ਹਾਂ ਕ੍ਰਮਵਾਰ ਖੁਦਾਈ ਕਰਨ ਦੇ ਨਾਲ ਜਹਾਜ਼ ਹਵੇਲੀ ਨੂੰ ਉਸੇ ਤਰ੍ਹਾਂ ਹੂ ਬੂਹੂ ਪੁਰਾਤਨ ਰੇਖ ਵਿੱਚ ਬਹਾਲ ਕੀਤਾ ਜਾਵੇਗਾ। ਸਭ ਤੋਂ ਪਹਿਲੇ ਅਸੀਂ ਨੇ ਇੱਥੇ ਆਪੇ ਟੈਸਟਿੰਗ ਕੀਤੀ ਕਰੀ ਜੀਪੀਆਰ ਔਰ ਆਰਟੀ ਟੈਸਟਿੰਗ ਜਿਸ ਦੇ ਮਾਧਿਅਮ ਸੇ ਹਮੇ ਪਤਾ ਚੱਲਾ ਕਿ ਕੌਣ ਕੌਣ ਸੇ ਸਟ੍ਰਕਚਰ ਹਮਾਰੇ ਲੈਂਡ ਕੇ ਅੰਦਰ ਮੌਜੂਦ ਹੈ। और जैसे ही टेस्टिंग रिपोर्ट आई उसके दौरान ही हमने उसके कुछ दिनों बाद यहाँ पे इसका काम चालू किया ट्रेन चैनल्स हमको मिले हैं अभी और बहुत सारी चीज़ें इसके अंदर अंडरबरीड है जिसको हम फेज़ बाई फेज निकालेंगे और फेज़ बाई फेज हम लोग उनको रेस्टोर भी करते जाएंगे और उसके बाद एक पूरा एक सा, आ, साइट प्लान डेवलप करेंगे जिसमें कि किस तरीके से इस पूरे कैंपस को हम एक आधुनिक तौर पे डेवलप कर सकते हैं ताकि इसकी विरासत भी संजोई जा सके और इसका एक भव्य स्वरूप भी लाया जाए

ਅਤੇ ਗੁਰੂ ਘਰ ਦੇ ਉਸ ਮਹਾਨ ਸੇਵਕ ਦੀਵਾਨ ਟੋਡਰ ਮਲ ਜੀ ਦੇ ਛੋਟੇ ਸਾਬਜ਼ਾਦਿਆਂ ਅਤੇ ਮਾਤਾ ਗੁਜਰਕੌਰ ਜੀ ਦੀਆਂ ਮਰਤਕ ਦੀਆਂ ਨੂੰ ਸੰਭਾਲ ਲਈ ਕੀਤੀ ਗਈ ਸੇਵਾ ਅਤੇ ਕੁਰਬਾਨੀ ਨੂੰ ਸਦਾ ਵਾਸਤੇ ਸੰਗਤ ਸਜਦਾ ਕਰਦੀ ਰਹੇਗੀ। ਜਗਦੇਵ ਸਿੰਘ ਪੀਟੀਸੀ న్యూਸ ਸ਼੍ਰੀ ਫਤਿਹਗੜ ਸਾਹਿਬ